ਤੱਕ ਹਲੇ ਇੱਕ ਬੰਦਾ ਫੜਿਆ ਗਿਆ, ਉਹਦੀ ਗ੍ਰਿਫਤਾਰੀ ਤੋਂ ਬਾਅਦ ਦੁਬਾਰੇ ਈਮੇਲਸ ਆਉਂਦੀਆਂ। It means gang ਹੈਗਾ ਕੋਈ ਵੱਡਾ ਆਪਰੇਟ ਕਰ ਰਿਹਾ, ਉਹਦੇ ਤੱਕ ਹਲੇ ਤੱਕ ਪਹੁੰਚਿਆ ਨਹੀਂ ਜਾ ਰਿਹਾ।
ਹੂੰ
ਜੇ ਕਿਸੇ ਸਿੱਖ ਵੱਲੋਂ ਇਹ ਕੰਮ ਹੁੰਦਾ ਤਾਂ ਪੂਰੀ ਸਿੱਖ ਕੌਮ ਬਦਨਾਮ ਹੋਣੀ ਸੀ ਮੀਡੀਆ 'ਚ। ਹੁਣ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਦੀ ਕੋਈ ਕੌਮੀਅਤ ਆ ਜਿਹੜੀ ਬਦਨਾਮ ਨਹੀਂ ਹੋ ਰਹੀ, ਈਵਨ ਖਬਰ ਵੀ ਨਹੀਂ ਲਾਈ ਜਾ ਰਹੀ ਹੈ ਨਾ।
ਬੰਦਾ ਖਬਰ ਵੀ ਨਹੀਂ ਆ ਰਹੀ। ਹੂੰ
ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਭਗਵੰਤ ਸਿੰਘ ਮਾਨ ਦੀ ਗੇੜ ਵਾਲੀ ਖੇਡ ਹੈ ਨਹੀਂ, ਇਹ ਖੇਡ ਵੱਡੀ ਉੱਪਰ ਤੋਂ ਚੱਲ ਰਹੀ ਹੈਗੀ ਹੈ ਨਾ।
ਹੂੰ
ਸੋ ਉਹ ਠੀਕ ਹੈ, ਉਹਨਾਂ ਦਾ ਧੰਨਵਾਦ ਆ ਵੀ ਉਹ ਦਰਬਾਰ ਸਾਹਿਬ ਆਏ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕੀਤੀ ਹੈ।
ਹੂੰ
ਇਹ ਇੱਕ ਮੁੱਖ ਮੰਤਰੀ ਦਾ ਕਰਨ ਵਾਲਾ ਕੰਮ ਸੀਗਾ, ਉਹ ਕਰਨਾ ਬਣਦਾ ਹੈ, ਪਰ ਉਹਨਾਂ ਦੇ ਘੇਰੇ ਤੋਂ ਬਾਹਰ ਦੀਆਂ ਖੇਡਾਂ ਨੇ ਇਹ।
ਹੂੰ
ਇਹ ਇਸ ਤਰ੍ਹਾਂ ਦੇ ਘਟਨਾਕ੍ਰਮ ਹੋਣਗੇ ਜਿਸ ਕਿਸਮ ਦੇ ਪੋਲੀਟੀਕਲ ਪਿੰਜਰੇ ਵਿੱਚ ਅਸੀਂ ਫਸੇ ਹੋਏ ਹਾਂ, ਉਹਦੇ ਵਿੱਚ ਇਹ ਇਹ ਘਟਨਾਕ੍ਰਮ ਹੋਣਗੇ।
ਜੀ।
ਇੱਕ ਪਿੰਜਰਾ ਨਹੀਂ ਹੈ, ਬਹੁਤ ਸਾਰੇ ਪਿੰਜਰੇ ਆ, ਧਰਮ ਦੇ, ਰਾਜਨੀਤੀ ਦੇ, ਦਹਿਸ਼ਤ ਦੇ, ਇੰਟੈਲੈਕਟ ਦੇ, ਕਿਤਾਬਾਂ ਦੇ, ਮਤਲਬ ਕਿ ਇੰਨੇ ਸਾਰੇ ਪਿੰਜਰਿਆਂ ਵਿੱਚ ਘਿਰੇ।
ਹੂੰ
ਔਰ ਸਭ ਤੋਂ ਵੱਡਾ ਪਿੰਜਰਾ ਹੈਗਾ ਜਿਹੜਾ ਸਰਕਾਰੀ ਦਹਿਸ਼ਤ ਦਾ ਪਿੰਜਰਾ, ਜਿਹਦੇ ਵਿੱਚ ਇਹ ਸਾਰੇ ਫਿਰ ਪਿੰਜਰੇ ਆ ਜਿਹੜੇ ਆ ਜਾਂਦੇ ਆ।
ਜੀ ਜੀ ਹੂੰ ਦਰਬਾਰ ਸਾਹਿਬ ਨੂੰ ਲੈ ਕੇ ਜਿਹੜੀਆਂ ਨੇ ਧਮਕੀਆਂ ਅਜੇ ਵੀ ਉਸੇ ਤਰੀਕੇ ਦੇ ਨਾਲ ਜਾਰੀ ਨੇ। ਇਸ ਦੇ ਨਾਲ ਨਾਲ ਅੰਮ੍ਰਿਤਸਰ ਏਅਰਪੋਰਟ ਤੇ ਹੁਣ ਜਿਹੜਾ ਹੈ ਗੁਰਦੁਆਰਾ ਨਾਨਕ ਝੀਰਾ ਨੂੰ ਲੈ ਕੇ ਵੀ ਇਸ ਤਰੀਕੇ ਦੀਆਂ ਜਿਹੜੀਆਂ ਧਮਕੀਆਂ ਆਈਆਂ ਹੈਗੀਆਂ ਨੇ। ਪਿਛਲੇ ਦਿਨੀ ਜਿਹੜਾ ਹੈ ਭਗਵੰਤ ਸਿੰਘ ਮਾਨ ਹੁਣੀ ਉਹ ਵੀ ਦਰਬਾਰ ਸਾਹਿਬ ਜਾ ਕੇ ਆਏ ਨੇ, ਉਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਨਾਲ ਇਸ ਮਸਲੇ ਦੇ ਉੱਤੇ ਬੰਦ ਕਮਰਾ ਮੀਟਿੰਗ ਵੀ ਕੀਤੀ। ਤੇ ਦੂਜੇ ਬੰਨੇ ਜਿਹੜੇ ਹਨ ਬਾਕੀ ਦੀਆਂ ਪਾਰਟੀਆਂ ਵੀ ਇਸ 'ਚ ਆਪਣਾ ਯੋਗਦਾਨ ਪਾ ਰਹੀਆਂ ਨੇ। ਕਾਂਗਰਸੀਆਂ ਵੱਲੋਂ ਕਿਉਂਕਿ ਸੈਸ਼ਨ ਜਿਹੜਾ ਹੈ ਚੱਲ ਰਿਹਾ ਹੈ ਮੌਨਸੂਨ ਦਾ, ਤੇ ਉੱਥੇ ਬਕਾਇਦਾ ਉਹਨਾਂ ਦੇ ਵੱਲੋਂ ਪ੍ਰੋਟੈਸਟ ਵੀ ਜਿਹੜੇ ਨੇ ਪਾਰਲੀਮੈਂਟ ਦੇ ਸਾਹਮਣੇ ਕੀਤੇ ਗਏ ਨੇ। ਕੀ ਦੇਖਦੇ ਹੋ?
ਹਾਂ, ਜਿਹੜਾ ਅਸੀਂ ਦੇਖ ਰਹੇ ਹਾਂ ਉਹ ਬਿਲਕੁਲ ਕੋਈ ਬਹੁਤਾ ਚੰਗਾ ਨਹੀਂ ਹੈ, ਕੁਛ ਭਿਆਨਕ ਹੀ ਸਾਨੂੰ ਨਜ਼ਰ ਆ ਰਿਹਾ ਹੈਗਾ, ਕਿਉਂਕਿ ਕਿਸੇ ਵੀ ਆਈ ਪੀ ਐਡਰੈਸ ਤੋਂ, ਦੁਨੀਆ ਦੇ ਕਿਸੇ ਵੀ ਕੰਪਿਊਟਰ ਤੋਂ ਜਾਂ ਟੈਲੀਫੋਨ ਤੋਂ ਕੋਈ ਵੀ ਈਮੇਲ ਹੁੰਦੀ ਆ ਤਾਂ ਇੱਕਦਮ ਬੰਦੇ ਦਾ ਆਈ ਪੀ ਐਡਰੈਸ ਆ ਉਹ ਫੜਿਆ ਜਾਂਦਾ ਹੈ ਨਾ।
ਹੂੰ ਹੂੰ
ਸੋ ਕੋਈ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਾਹਰ ਸੌਫਟਵੇਅਰ ਇੰਜੀਨੀਅਰ ਵੀ ਸਮਝਦਾ ਹੋਵੇ, ਉਹਨੂੰ ਵੀ ਟਰੇਸ ਕਰਨਾ ਬਹੁਤਾ ਔਖਾ ਨਹੀਂ ਹੈ ਨਾ। ਸੋ ਹੁਣ ਤੱਕ ਹਲੇ ਇੱਕ ਬੰਦਾ ਫੜਿਆ ਗਿਆ, ਉਹਦੀ ਗ੍ਰਿਫਤਾਰੀ ਤੋਂ ਬਾਅਦ ਦੁਬਾਰੇ ਈਮੇਲਸ ਆਉਂਦੀਆਂ। It means gang ਹੈਗਾ ਕੋਈ ਵੱਡਾ ਆਪਰੇਟ ਕਰ ਰਿਹਾ, ਉਹਦੇ ਤੱਕ ਹਲੇ ਤੱਕ ਪਹੁੰਚਿਆ ਨਹੀਂ ਜਾ ਰਿਹਾ।
ਹੂੰ
ਜੇ ਕਿਸੇ ਸਿੱਖ ਵੱਲੋਂ ਇਹ ਕੰਮ ਹੁੰਦਾ ਤਾਂ ਪੂਰੀ ਸਿੱਖ ਕੌਮ ਬਦਨਾਮ ਹੋਣੀ ਸੀ ਮੀਡੀਆ 'ਚ। ਹੁਣ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਦੀ ਕੋਈ ਕੌਮੀਅਤ ਆ ਜਿਹੜੀ ਬਦਨਾਮ ਨਹੀਂ ਹੋ ਰਹੀ, ਈਵਨ ਖਬਰ ਵੀ ਨਹੀਂ ਲਾਈ ਜਾ ਰਹੀ ਹੈ ਨਾ।
ਬੰਦਾ ਖਬਰ ਵੀ ਨਹੀਂ ਆ ਰਹੀ। ਹੂੰ
ਸੋ it ਮੀਨ ਜਿਹੜਾ ਭਗਵੰਤ ਮਾਨ ਉਹਨੀ ਕਹਿ ਰਹੇ ਆ ਵੀ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਭਗਵੰਤ ਸਿੰਘ ਮਾਨ ਦੀ ਗੇੜ ਵਾਲੀ ਖੇਡ ਹੈ ਨਹੀਂ, ਇਹ ਖੇਡ ਵੱਡੀ ਉੱਪਰ ਤੋਂ ਚੱਲ ਰਹੀ ਹੈਗੀ ਹੈ ਨਾ।
ਹੂੰ
ਸੋ ਉਹ ਠੀਕ ਹੈ, ਉਹਨਾਂ ਦਾ ਧੰਨਵਾਦ ਆ ਵੀ ਉਹ ਦਰਬਾਰ ਸਾਹਿਬ ਆਏ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕੀਤੀ ਹੈ।
ਹੂੰ
ਇਹ ਇੱਕ ਮੁੱਖ ਮੰਤਰੀ ਦਾ ਕਰਨ ਵਾਲਾ ਕੰਮ ਸੀਗਾ, ਉਹ ਕਰਨਾ ਬਣਦਾ ਹੈ, ਪਰ ਉਹਨਾਂ ਦੇ ਘੇਰੇ ਤੋਂ ਬਾਹਰ ਦੀਆਂ ਖੇਡਾਂ ਨੇ ਇਹ।
ਹੂੰ
ਸੋ ਜਿਹੜੇ ਬੰਦੇ ਕਰਵਾ ਰਹੇ ਆ ਉਹ ਮੁੱਖ ਮੰਤਰੀ ਤੋਂ ਉੱਪਰ ਬਹੁਤ ਵੱਡੀਆਂ ਉੱਪਰ ਦੀਆਂ ਖੇਡਾਂ ਨੇ।
ਹੂੰ
ਆਪਾਂ ਪਿਛਲੀ ਵਾਰ ਵੀ ਜਦੋਂ ਮੌੜ ਮੰਡੀ ਵਾਲੇ ਬੰਬ ਧਮਾਕੇ ਦੀ ਜਿਹੜੀ ਜਾਂਚ ਵਿੱਚ ਆਪਾਂ ਰਣਬੀਰ ਸਿੰਘ ਖੱਟੜਾ ਦੇ ਇੱਕ ਗੁਰਸਿੱਖ ਇੰਸਪੈਕਟਰ ਦੀ ਗੱਲ ਕਰੀ ਸੀਗੀ, ਉਹਨਾਂ ਨੇ ਦੱਸਿਆ ਸੀਗਾ ਵੀ ਮੌੜ ਮੰਡੀ ਬੰਬ ਧਮਾਕੇ ਦੀਆਂ ਜਿਹੜੀਆਂ ਜਿਹੜੀਆਂ ਤੰਦਾਂ ਨੇ ਉਹ ਵੀ ਸਿਰਸੇ ਵਾਲੇ ਡੇਰੇ ਵੱਲ ਜਾਂਦੀਆਂ ਨੇ, ਤੇ ਉਹ ਤੋਂ ਬਾਅਦ ਉਹ ਕਹਿੰਦੇ ਸੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੀਆਂ ਜਿਹੜੀਆਂ ਤੰਦਾਂ ਨੇ ਵਾਇਆ ਸਿਰਸਾ ਹੋ ਕੇ ਦਿੱਲੀ ਤੱਕ ਜਾਂਦੀਆਂ ਨੇ। ਸੋ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲੇ ਚਿਹਰੇ ਨੇ ਉਹ ਬਹੁਤ ਹੋ ਸਕਦਾ ਤਾਕਤਵਰ ਹੋਣ, ਹਨਾ, ਬੜੇ ਸਟਰੋਂਗ ਹੋ ਸਕਦੇ ਆ, ਇਸੇ ਕਰਕੇ ਹੱਥ ਨਹੀਂ ਪੈ ਰਿਹਾ।
ਹੂੰ ਜੀ ਹੂੰ
ਤੇ ਇਹ ਵੀ ਜਿਹੜਾ ਹੈਗਾ ਜਿਹੜੀਆਂ ਧਮਕੀਆਂ ਭਰੀਆਂ ਈਮੇਲਸ ਨੇ ਉਹ ਉੱਥੋਂ ਆ ਰਹੀਆਂ ਨੇ।
ਹੂੰ
ਬਾਕੀ ਸਿੱਖ ਸੰਗਤ ਨੂੰ ਡਰਨ ਦੀ ਲੋੜ ਨਹੀਂ।
ਹੂੰ
ਕੋਈ ਗੁਰੂ ਦਾ ਸਿੱਖ ਆ ਜਿਹੜਾ ਈਮੇਲਾਂ ਤੋਂ ਡਰ ਕੇ ਜਾਂ ਧਮਕੀਆਂ ਤੋਂ ਡਰ ਕੇ ਜਿਹੜਾ ਹੈਗਾ ਉਹ ਆਪਣੇ ਗੁਰੂ ਦੇ ਦਰਸ਼ਨਾਂ ਤੋਂ ਨਹੀਂ ਟੁੱਟ ਸਕਦਾ।
ਹੂੰ
ਸੋ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਵੀ ਲਿਖਿਆ ਹੈਗਾ ਵੀ ਝੱਖੜ ਝਾਂਗੀ ਮੀਂਹ ਵਰਸੇ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਵਾ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਸੋ ਗੁਰੂ ਦੇ ਸਿੱਖਾਂ ਨੇ, ਜਜ਼ਬੇ ਵਾਲੇ ਸਿੱਖਾਂ ਨੇ ਆਪਣੇ ਗੁਰੂ ਦੇ ਦਰਸ਼ਨ ਕਰਨ ਜ਼ਰੂਰ ਜਾਣਾ। ਇਹ ਇਸ ਤਰ੍ਹਾਂ ਦੇ ਘਟਨਾਕ੍ਰਮ ਹੋਣਗੇ ਜਿਸ ਕਿਸਮ ਦੇ ਪੋਲੀਟੀਕਲ ਪਿੰਜਰੇ ਵਿੱਚ ਅਸੀਂ ਫਸੇ ਹੋਏ ਹਾਂ, ਉਹਦੇ ਵਿੱਚ ਇਹ ਇਹ ਘਟਨਾਕ੍ਰਮ ਹੋਣਗੇ।
ਜੀ
ਇੱਕ ਪਿੰਜਰਾ ਨਹੀਂ ਹੈ, ਬਹੁਤ ਸਾਰੇ ਪਿੰਜਰੇ ਆ, ਧਰਮ ਦੇ, ਰਾਜਨੀਤੀ ਦੇ, ਦਹਿਸ਼ਤ ਦੇ, ਇੰਟੈਲੈਕਟ ਦੇ, ਕਿਤਾਬਾਂ ਦੇ, ਮਤਲਬ ਕਿ ਇੰਨੇ ਸਾਰੇ ਪਿੰਜਰਿਆਂ ਵਿੱਚ ਘਿਰੇ।
ਹੂੰ
ਔਰ ਸਭ ਤੋਂ ਵੱਡਾ ਪਿੰਜਰਾ ਹੈਗਾ ਜਿਹੜਾ ਸਰਕਾਰੀ ਦਹਿਸ਼ਤ ਦਾ ਪਿੰਜਰਾ, ਜਿਹਦੇ ਵਿੱਚ ਇਹ ਸਾਰੇ ਫਿਰ ਪਿੰਜਰੇ ਆ ਜਿਹੜੇ ਆ ਜਾਂਦੇ ਆ।
ਜੀ ਜੀ ਹੂੰ
ਸੋ ਸਰਕਾਰੀ ਦਹਿਸ਼ਤ ਦਾ ਸਭ ਤੋਂ ਵੱਡਾ ਪਿੰਜਰਾ, ਜਿੱਦਾਂ ਜੇਲ੍ਹ ਦੀਆਂ ਵੱਖ-ਵੱਖ ਕੰਧਾਂ ਹੁੰਦੀਆਂ ਨੇ, ਉਹਦੇ ਵਿੱਚ ਵੱਡੀ ਕੰਧ ਆ ਜਿਹੜੀ ਉੱਥੇ ਪੁਲਿਸ ਲੱਗੀ ਹੁੰਦੀ ਆ, ਉਹ ਦਹਿਸ਼ਤ ਦਾ ਪਿੰਜਰਾ।
ਹੂੰ ਹੂੰ ਹੂੰ
ਉਹਦੇ ਵਿੱਚ ਵੱਖ-ਵੱਖ ਇੰਟੈਲੈਕਚੁਅਲਸ ਸਿੱਖ ਵਿਰੋਧੀ ਕੰਮ ਕਰ ਰਹੇ ਆ, ਇਤਿਹਾਸਕਾਰ ਕੰਮ ਕਰ ਰਹੇ ਆ, ਪ੍ਰਚਾਰਕ ਕੰਮ ਕਰ ਰਹੇ ਹੈਗੇ ਆ ਜਿਹੜੇ ਸਿੱਖੀ ਦੇ ਬਾਣੇ ਵਿੱਚ ਹੀ ਹੈਗੇ ਨੇ।
ਹੂੰ ਹੂੰ
ਸੋ ਇਹ ਬਹੁਤ ਸਾਰੇ ਪਿੰਜਰਿਆਂ ਵਿੱਚ ਘਿਰੀ ਹੋਈ ਕੌਮ ਨੂੰ ਜਦੋਂ ਇਸ ਤਰ੍ਹਾਂ ਦੀਆਂ ਧਮਕੀਆਂ ਆਉਂਦੀਆਂ ਨੇ, ਪਰ ਦੇਖੋ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਕਿੰਨੀ ਆ ਵੀ ਇਹ ਸਾਰੇ ਪਿੰਜਰਿਆਂ ਦੇ ਵਿੱਚ ਰਹਿੰਦੀ ਹੋਈ ਕੌਮ ਵੀ ਜਿੰਨਾ ਕੁ ਉਹਦੇ ਵਿੱਚ ਤਾਣ ਹੈਗਾ ਉਹਦੀ ਵਿਰੋਧਤਾ ਕਰਦੀ ਹੈ ਤੇ ਉਹਨਾਂ ਪਿੰਜਰਿਆਂ ਨੂੰ ਤੋੜ ਦੇਣ ਦਾ ਯਤਨ ਕਰਦੀ ਹੈ। ਸੋ ਮੁੱਖ ਮੰਤਰੀ ਦਾ ਧੰਨਵਾਦ ਕਰਨਾ ਬਣਦਾ ਹੈ, ਪਰ ਸਾਨੂੰ ਲੱਗਦਾ ਹੈਗਾ ਵੀ ਉਹਨਾਂ ਤੋਂ ਗਾਂਹ ਬਿਯੋਂਡ ਦੀਆਂ ਗੱਲਾਂ ਨੇ। ਸੋ ਹੁਣ ਤੱਕ ਸਾਰੇ ਜਿਹੜੇ ਦੋਸ਼ੀ ਆ ਗ੍ਰਿਫਤਾਰ ਹੋਣੇ ਚਾਹੀਦੇ ਸੀ, ਜੇ ਨਹੀਂ ਹੋਏ ਤਾਂ it means ਕੋਈ ਵੱਡੀ ਖੇਡ ਆ ਜਿਹੜੀ ਖੇਡੀ ਜਾ ਰਹੀ ਹੈ।
ਹੂੰ ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਜਿਹੜਾ ਹੈ ਜੇ ਆਪਾਂ ਕਹਿ ਲਈਏ ਕਿ ਸੰਗਤਾਂ ਨੂੰ ਜਿਹੜਾ ਹੈ ਬਿਲਕੁਲ ਵੀ ਇੱਥੇ ਭੈਭੀਤ ਹੋਣ ਦੀ ਜਿਹੜੀ ਜ਼ਰੂਰਤ ਕਿਸੇ ਵੀ ਤਰੀਕੇ ਦੀ ਨਹੀਂ ਹੈਗੀ, ਕਿਉਂਕਿ ਚਾਹੇ ਜਿੱਦਾਂ ਦਾ ਮਰਜ਼ੀ ਹਾਲਾਤ ਹੋਣ, ਸਿੱਖ ਜਿਹੜਾ ਹੈ ਹਮੇਸ਼ਾ ਗੁਰੂ ਦੇ ਨਾਲ ਜੁੜਿਆ ਹੋਇਆ ਹੈ। ਸਾਡੇ ਸਾਹਮਣੇ ਤੇ ਵੱਡੇ ਵੱਡੇ ਘੱਲੂਘਾਰੇ ਜਿਹੜੇ ਨੇ ਉਹ ਵਾਪਰੇ ਹੈਗੇ ਨੇ, ਤੇ ਇਹੋ ਜਿਹੀਆਂ ਜਿਹੜੀਆਂ ਧਮਕੀਆਂ ਨੇ ਉਹ ਉਹਨਾਂ ਦੇ ਸਾਹਮਣੇ ਬਹੁਤ ਛੋਟੀਆਂ ਜਿਹੀਆਂ ਆਪਾਂ ਕਹਿ ਲਈਏ ਕਿ ਚੀਜ਼ਾਂ ਰਹਿ ਜਾਂਦੀਆਂ ਨੇ। ਤੇ ਜ਼ਰੂਰ ਜਿਹੜਾ ਹੈ ਇੱਥੇ ਅਲਰਟ ਹੋਣ ਦੀ ਲੋੜ ਹੈਗੀ ਆ। ਬਾਕੀ ਜੋ ਵੀ ਇਸ ਦੇ ਉੱਤੇ ਅਪਡੇਟ ਆਏਗੀ ਉਸ ਸਮੇਂ-ਸਮੇਂ ਤੇ ਆਪਾਂ ਸਾਂਝੀ ਕਰਦੇ ਰਵਾਂਗੇ। ਸਰਦਾਰ ਅਵਤਾਰ ਸਿੰਘ ਜੀ, ਉੱਨੀ ਸੌ ਤਰਾਨਵੇਂ ਦੇ ਫਰਜ਼ੀ ਪੁਲਿਸ ਮੁਕਾਬਲਿਆਂ ਨੂੰ ਲੈ ਕੇ ਜਿਹੜੀ ਹੈ ਦਸ ਸਾਲ ਦੀ ਜਿਹੜੀ ਕੈਦ ਹੋਈ ਹੈਗੀ ਹੈ, ਮਤਲਬ ਉਹਨਾਂ ਸਮਿਆਂ 'ਚ ਜਿਸ ਤਰੀਕੇ ਦਾ ਹੋਇਆ, ਬਹੁਤ ਸਾਰੇ ਕੇਸਿਸ ਆਪਾਂ ਦੇਖਿਆ ਕਿ ਆਏ ਦਿਨ ਤੀਜੇ ਚੌਥੇ ਹਫਤੇ ਕਿਸੇ ਨਾ ਕਿਸੇ ਕੇਸ ਦਾ ਜਿਹੜਾ ਹੈ ਫੈਸਲਾ ਆਈ ਜਾ ਰਿਹਾ ਹੈਗਾ ਹੈ। ਇੱਥੇ ਇੱਕ ਤਾਂ ਇਹ ਸਵਾਲ ਹੈਗਾ, ਦੂਜਾ ਸਵਾਲ ਇਹਦੇ ਨਾਲ ਇਹ ਵੀ ਹੈਗਾ ਕਿ ਜੇ ਇਹ ਫੈਸਲੇ ਉੱਨੀ ਸੌ ਤਰਾਨਵੇਂ ਤੋਂ ਬਾਅਦ ਜੇ ਆਪਾਂ ਦੇਖ ਲਈਏ ਕਿ ਘੱਟੋ ਘੱਟ ਜੇ ਚਾਰ ਪੰਜ ਸਾਲ ਚ ਆ ਗਏ ਹੁੰਦੇ ਤੇ ਫਿਰ ਉਸ ਤੋਂ ਬਾਅਦ ਕਿੰਨੀ ਠੱਲ ਪੈ ਜਾਣੀ ਸੀ, ਕਿੰਨੇ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਬਚ ਜਾਣੇ ਸੀ, ਕਿੰਨੀ ਦਹਿਸ਼ਤ ਜਿੱਦਾਂ ਸਰਕਾਰਾਂ ਦੇ ਵਿੱਚ ਵੀ ਜਾਂ ਜਿੰਨੇ ਵੀ ਅਫਸਰਸ਼ਾਹੀ ਹੈ ਉਹ 'ਚ ਵੀ ਦਹਿਸ਼ਤ ਹੋਣੀ ਸੀ ਵੀ ਜੇ ਗਲਤ ਕੰਮ ਕੀਤੇ ਤੇ ਫੜੇ ਜਾਵਾਂਗੇ।
ਨਹੀਂ ਸੀ ਆਉਣਾ। ਹਾਂਜੀ ਹਾਂਜੀ, ਅਕਾਊਂਟੇਬਿਲਟੀ ਆ ਜਿਹੜੀ, ਉਹਦੀ ਕਮੀ ਕਰਕੇ ਹੀ ਆ ਜਿਹੜਾ ਇਹ ਸਾਰਾ ਜਿਹੜਾ ਮਨੁੱਖੀ ਅਧਿਕਾਰਾਂ ਦੀ ਜਿਹੜੀ ਹੈਗੀ ਉਲੰਘਣਾ ਹੋਈ ਹੈਗੀ ਆ। ਹੁਣ ਤੁਸੀਂ ਦੇਖੋ ਵੀ ਇਸ ਪੁਲਿਸ ਮੁਕਾਬਲੇ ਵਿੱਚ ਪੁਲਿਸ ਅਫਸਰਾਂ ਨੇ ਆਪਣੇ ਹੀ ਦੋ ਸਿਪਾਹੀ ਮਾਰ ਦਿੱਤੇ ਜਿਹੜੇ, ਹਾਂਜੀ ਹਾਂਜੀ, ਜਿਹੜੇ ਪੰਜਾਬ ਪੁਲਿਸ ਦੇ ਮੁਕਾਬਲਿਆਂ ਵਿੱਚ ਦੋ ਸਿਪਾਹੀ ਪੁਲਿਸ ਦੇ ਸਿਪਾਹੀ ਆ ਜਿਹੜੇ ਮਾਰੇ ਗਏ, ਉਹਨਾਂ ਵਿੱਚੋਂ ਇੱਕ ਮੁੱਛਲ ਪਿੰਡ ਦੇ ਹੈਗੇ ਆ ਸਰਦਾਰ ਸੁਰਮੁਖ ਸਿੰਘ ਤੇ ਦੂਜੇ ਖਿਆਲਾ ਪਿੰਡ ਦੇ ਹੈਗੇ ਆ ਸਰਦਾਰ ਸੁਖਵਿੰਦਰ ਸਿੰਘ।
ਮਤਲਬ ਜਿਹੜੀ ਅੱਗ ਹੈ ਆਪਣੇ ਘਰ ਤੱਕ ਵੀ ਆ ਗਈ। ਹੂੰ ਹੂੰ
ਇਹਨਾਂ ਨੂੰ ਇੰਸਪੈਕਟਰ ਪਰਮਜੀਤ ਸਿੰਘ ਵੱਲੋਂ ਜਿਹੜਾ ਹੈਗਾ, ਸੁਖ ਸੁਰਮੁਖ ਸਿੰਘ ਨੂੰ ਇੰਸਪੈਕਟਰ ਪਰਮਜੀਤ ਸਿੰਘ ਵੱਲੋਂ ਗ੍ਰਿਫਤਾਰ ਕਰਿਆ ਗਿਆ ਤੇ ਥਾਣਾ ਲੋਪੋਕੇ ਦੇ ਇੰਸਪੈਕਟਰ ਧਰਮ ਸਿੰਘ ਵੱਲੋਂ ਜਿਹੜਾ ਹੈਗਾ ਉਹ ਭਾਈ ਸੁਖਵਿੰਦਰ ਸਿੰਘ ਆ, ਜਿਹੜੇ ਕਿ ਦੋਨੋਂ ਪੁਲਿਸ ਕਾਂਸਟੇਬਲ ਸੀ, ਔਰ ਉਹਨਾਂ ਨੂੰ ਖਾੜਕੂਆਂ ਨਾਲ ਸਬੰਧਾਂ ਦੇ ਦੋਸ਼ਾਂ ਵਿੱਚ ਫੜ ਕੇ ਜਿਹੜਾ ਹੈਗਾ ਉਹ ਕਤਲ ਕਰ ਦਿੱਤਾ ਗਿਆ ਸੀ।
ਹੂੰ ਹੂੰ
ਕੁਝ ਦਿਨਾਂ ਬਾਅਦ ਦੱਸਿਆ ਜਾਂਦਾ ਹੈ ਵੀ ਬਾਈ ਅਪ੍ਰੈਲ ਨੂੰ ਜਿਸ ਤਰ੍ਹਾਂ ਉੱਨੀ ਸੌ ਤਰਾਨਵੇਂ ਦਾ ਇਹ ਮੁਕਾਬਲਾ ਹੈਗਾ ਉਦੋਂ ਹੋਇਆ, ਤੇ ਸੀਬੀਆਈ ਦੇ ਜੱਜ ਬਲਜਿੰਦਰ ਸਿੰਘ ਸਰਾਂ ਉਹਨਾਂ ਨੇ ਜਿਹੜਾ ਹੈਗਾ ਇਹਦਾ ਜਿਹੜਾ ਹੈਗਾ, ਕਿਉਂਕਿ ਸੀਬੀਆਈ ਨੂੰ ਜਾਂਚ ਗਈ, ਪਰਿਵਾਰ ਵੱਲੋਂ ਲਗਾਤਾਰ ਉਹਨਾਂ ਦੀ ਜਿਹੜੀ ਹੈਗੀ ਆ ਉਹ ਪਿੱਛੇ ਬੈਕਿੰਗ ਕੀਤੀ ਜਾਂਦੀ ਰਹੀ, ਕੇਸ ਨੂੰ ਲਗਾਤਾਰ ਐਫ ਆਈ ਆਰ ਦਰਜ ਕਰਾਈਆਂ ਤੇ ਪਿੱਛਾ ਕੀਤਾ ਗਿਆ ਤੇ ਮੁੜ ਕੇ ਸੀਬੀਆਈ ਨੂੰ ਮਾਰਕ ਹੋਈ। ਸੀਬੀਆਈ ਨੇ ਜਿਹੜਾ ਹੈਗਾ ਸਾਰੀਆਂ ਘਟਨਾਵਾਂ ਦੀ ਜਿਹੜੀ ਹੈਗੀ ਆ ਤੰਦ ਜੋੜਦਿਆਂ ਜਿਹੜਾ ਉਹ ਹੈਗੀ ਆ ਵੀ ਹੁਣ ਇਹ ਰਿਪੋਰਟ ਦਿੱਤੀ ਸੀ ਵੀ ਜਿਹੜੇ ਹੈਗੇ ਇਹ ਦੋਨੋਂ ਜਿਹੜੇ ਸਿੱਖ ਨੌਜਵਾਨਾਂ ਜਿਹੜੇ ਪੰਜਾਬ ਪੁਲਿਸ ਵਿੱਚ ਕਾਰਜ ਕਰਦੇ ਸੀ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਖਤਮ ਹੋਇਆ। ਪਰ ਇਹ ਦੇਖੋ ਵੀ ਕਿਉਂਕਿ ਉਹਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ, ਇਸ ਲਈ ਦਸ ਸਾਲ ਦੀ ਸਜ਼ਾ ਇਸ ਕਰਕੇ ਹੋਈ ਹੈ ਵੀ ਕਿਉਂਕਿ ਉਹਨਾਂ ਦੇ ਕਤਲ ਦਾ ਕੋਈ ਸੁਰਾਗ ਨਹੀਂ ਮਿਲਿਆ, ਹਨਾ।
ਹੂੰ ਮਤਲਬ ਉਹੀ ਅਬਡਕਸ਼ਨ ਦੇ ਵਿੱਚ ਹੀ ਇੱਕ ਤਰ੍ਹਾਂ ਦੀ ਹੋਈ ਆ।
ਹਾਂ, ਵੀ ਅਬਡਕਸ਼ਨ ਹੀ ਹੋਈ ਆ। ਸੋ ਅਗਵਾ ਕਰਕੇ ਗੁੰਮ ਕਰ ਦੇਣ ਦਾ ਇਹ ਕੇਸ ਹੁੰਦਾ ਵੀ ਅਗਵਾ ਕੀਤਾ ਤੇ ਗੁੰਮ ਹੋ ਗਿਆ, ਕਿਉਂਕਿ ਅਗਵਾ ਕਰਨ ਦੀਆਂ ਚਸ਼ਮਦੀਦ ਗਵਾਹ ਮਿਲੇ ਨੇ ਪਰ ਉਹਨਾਂ ਦੇ ਕਤਲ ਦਾ ਕੋਈ ਚਸ਼ਮਦੀਦ ਗਵਾਹ ਨਾ ਹੋਣ ਕਰਕੇ ਉਹ ਫਿਰ ਉਹ ਅਗਵਾ ਦੇ ਕੇਸ ਵਿੱਚ ਆ ਜਿਹੜੀ ਦਸ ਸਾਲ ਦੀ ਜਿਹੜੀ ਹੈਗੀ ਹੈ ਕੈਦ ਹੋਈ ਆ।
ਹੂੰ ਹੂੰ
ਸੋ ਇਸੇ ਸੰਦਰਭ ਵਿੱਚ ਇੱਕ Punjab and Haryana high court ਦੇ ਹਿੰਦੂ ਵਕੀਲ ਹੈ, ਉਹਨਾਂ ਨੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਵਿੱਚ ਜਿਹੜੀ ਹੈਗੀ ਆ ਉਹ ਉਹ ਇੱਕ ਪਟੀਸ਼ਨ ਪਾਈ ਹੈਗੀ ਆ।
ਹੂੰ
ਉਹਨਾਂ ਨੇ ਇਹੋ ਹੀ ਲਿਖਿਆ ਹੈਗਾ ਵੀ ਜਿਹੜਾ ਪੰਜਾਬ ਵਿੱਚ ਵਰਤਮਾਨ ਸਮੇਂ ਹੋ ਰਿਹਾ ਹੈ ਹਨਾ, ਵੀ ਕਿਸੇ ਵੀ ਨੌਜਵਾਨ ਨੂੰ ਜਿਹੜਾ ਹੈਗਾ ਜਾਂ ਤਾਂ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਜਾਂਦਾ ਜਾਂ ਉਹਦੇ ਲੱਤ ਵਿੱਚ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਜਾਂਦਾ।
ਹੂੰ
ਉਹ ਐਨ ਐਚ ਆਰ ਸੀ ਨੇ ਉਹ ਪਟੀਸ਼ਨ ਉਹਨਾਂ ਦੀ ਪ੍ਰਵਾਨ ਕਰ ਲਈ ਆ। ਉਹ ਕਹਿ ਰਹੇ ਹੈਗੇ ਆ ਵੀ ਸਮਾਜ ਵਿੱਚ ਅਰਾਜਕਤਾ ਆ, ਜੇ ਉਹਨੂੰ ਉਹ ਕਹਿ ਰਹੇ ਆ ਗੈਂਗਸਟਰਵਾਦ ਆ, ਉਹ ਉਹਨਾਂ ਦੇ ਹਿਸਾਬ ਨਾਲ ਜਿਹੜਾ ਉਹਨਾਂ ਉਹਨੇ ਸ਼ਬਦ ਵਰਤਿਆ ਵੀ ਟੈਰਰਿਜ਼ਮ ਵੀ ਹੈਗਾ, ਉਹ ਤਾਂ ਪੈਦਾ ਹੁੰਦਾ ਜਦੋਂ ਪੋਲੀਟੀਕਲ ਲੀਡਰਸ਼ਿਪ ਕਮਿਟਡ ਨਾ ਰਹੇ ਔਰ ਹੇਠਲੇ ਪੱਧਰ ਤੇ ਪੁਲਿਸ ਹੈ ਜਿਹੜੀ ਉਹ ਇਮਾਨਦਾਰ ਨਾ ਰਹੇ।
ਹੂੰ ਹੂੰ ਹੂੰ
ਉਹਨੇ ਇਹ ਗੱਲ ਪਾਈ, ਉਹਨੇ ਸਾਈਕੋਲੋਜੀਕਲ ਆਸਪੈਕਟਸ ਆ ਜਿਹੜੇ ਅਨਾਰਕੀ ਦੇ, ਉਹਨਾਂ ਦੇ ਆਧਾਰ ਤੇ ਐਨ ਐਚ ਆਰ ਸੀ 'ਚ ਪਾਈ ਹੈਗੀ ਆ ਵੀ ਪੋਲੀਟੀਕਲ ਲੀਡਰਸ਼ਿਪ ਦੀ ਸਾਡੀ ਕਮਿਟਮੈਂਟ ਖਤਮ ਹੋ ਚੁੱਕੀ ਹੈ ਔਰ ਹੇਠਲੇ ਲੈਵਲ ਤੇ ਲੋਕਾਂ ਨੂੰ ਥਾਣਿਆਂ ਵਿੱਚ ਇਨਸਾਫ ਨਹੀਂ ਮਿਲ ਰਿਹਾ।
ਜੀ ਹੂੰ
ਜਦੋਂ ਥਾਣਿਆਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਲੋਕ ਫਿਰ ਆਪਣੇ ਢੰਗ ਨਾਲ ਇਨਸਾਫ ਲੈਣ ਦਾ ਯਤਨ ਕਰਦੇ ਆ ਤੇ ਪੁਲਿਸ ਥਾਣਿਆਂ ਵਿੱਚ ਇਨਸਾਫ ਨਾ ਦੇਣ ਦੀ ਆਪਣੀ ਜਿਹੜੀ ਹੈਂਡੀਕੈਪਡਨੈਸ ਆ, ਉਹਨੂੰ ਢੱਕਣ ਲਈ ਫਿਰ ਕੁਇਕ ਫਿਕਸ ਇਨਸਾਫ ਦਿੰਦੀ ਆ ਵੀ ਬੰਦੇ ਐਲੀਮੀਨੇਟ ਕਰ ਦਿਓ।
ਹੂੰ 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 ਔਰ ਇੱਥੇ ਤਾਂ ਇਹ ਹੋ ਰਿਹਾ ਕਿ ਜਸਟੀਫਾਈ ਕਰ ਰਹੇ ਆ ਸਰਕਾਰ ਦੇ ਆਪਣੇ ਹੀ ਬੰਦੇ, ਦੇਖੋ ਜੀ ਇਹ ਨਾਲ ਹੀ ਪੁਲਿਸ ਮੁਕਾਬਲਾ ਹੋ ਗਿਆ।
ਹਾਂਜੀ ਹਾਂਜੀ। ਤੇ ਉਸ ਉਸ ਵਕੀਲ ਨੇ, ਹਨਾ, ਹਾਲੇ ਅਸੀਂ ਪੁਸ਼ਟੀ ਨਹੀਂ ਕਰਦੇ, ਉਸ ਵਕੀਲ ਦਾ ਕਹਿਣਾ ਵੀ ਮੇਰੇ ਕੋਲ ਇੱਕ ਪੰਜਾਬ ਪੁਲਿਸ ਦੇ ਅਫਸਰਾਂ ਦਾ ਇੱਕ ਚੈਟ ਗਰੁੱਪ ਬਣਿਆ ਹੋਇਆ, WhatsApp ਤੇ ਚੈਟ ਗਰੁੱਪ ਆ, ਉਹਦੇ ਵਿੱਚ ਉਹ ਕਹਿ ਰਿਹਾ ਵੀ ਕੋਈ ਵੱਡਾ ਪੁਲਿਸ ਅਫਸਰ ਇੱਕ ਜ਼ਿਲ੍ਹੇ ਦੇ ਐਸਐਸਪੀ ਨੂੰ ਸ਼ਾਬਾਸ਼ ਦੇ ਰਿਹਾ ਪੁਲਿਸ ਮੁਕਾਬਲੇ ਲਈ, ਹਨਾ, ਤੇ ਤੇ ਹੋਰਾਂ ਨੂੰ ਜਿਸ ਤਰ੍ਹਾਂ ਇੰਸਟੀਗੇਟ ਕੀਤਾ ਜਾ ਰਿਹਾ ਵੀ ਤੁਸੀਂ ਵੀ ਇਸ ਤਰ੍ਹਾਂ ਦੇ ਕਰੋ।
ਹੂੰ ਹੂੰ ਜੀ ਹੂੰ ਹੂੰ ਜੀ ਜੀ
ਉਹ ਚੈਟ ਉਹਦੇ ਹੱਥ ਆਈ ਹੈ।
ਹੂੰ
ਸੋ ਹਾਲੇ ਅਕਾਲ ਚੈਨਲ, ਕਿਉਂਕਿ ਅਸੀਂ ਉਹਨਾਂ ਦੀ ਇੰਟਰਵਿਊ ਸੁਣੀ ਹੈ ਕਿਸੇ ਚੈਨਲ ਤੇ, ਉਹਦੇ ਆਧਾਰ ਤੇ ਗੱਲ ਕਰ ਰਹੇ ਹਾਂ, ਸਾਡੇ ਕੋਲ ਉਹ ਚੈਟ ਨਹੀਂ ਹੈ।
ਜੀ ਜੀ ਜੀ
ਉਹ ਸੀਨੀਅਰ ਵਕੀਲ ਨੇ Punjab and Haryana high court ਦੇ ਔਰ ਹਿੰਦੂ ਵਕੀਲ ਨੇ, ਹਨਾ।
ਹੂੰ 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 ਜੀ ਜੀ ਹੂੰ
ਸੋ ਉਹਨਾਂ ਦੀ ਇੰਟਰਵਿਊ ਦੇ ਆਧਾਰ ਤੇ ਅਸੀਂ ਇਹ ਗੱਲ ਦੱਸ ਰਹੇ ਹਾਂ, ਹਾਲੇ ਅਸੀਂ ਵੈਰੀਫਾਈ ਨਹੀਂ ਕਰਦੇ ਵੀ ਸਾਡੇ ਕੋਲ ਉਹ ਚੈਟ ਨਹੀਂ, ਉਹਨਾਂ ਵਕੀਲ ਸਾਹਿਬ ਕੋਲੇ ਚੈਟ ਹੈਗੀ ਆ ਜਿਹੜੇ Punjab and Haryana high court 'ਚ ਪ੍ਰੈਕਟਿਸ ਕਰਦੇ ਨੇ।
ਜੀ ਜੀ ਹੂੰ
ਉਹਨਾਂ ਨੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਵਿੱਚ ਇਹ ਇਹ ਪਟੀਸ਼ਨ ਪਾਈ ਹੈਗੀ ਆ।
ਜੀ।